ਆਸਾ ਮਹੱਲਾ ਚੌਥਾ। ਜਿਨਾ ਭੇਟਿਆ ਮੇਰਾ ਪੂਰਾ ਸਤਿਗੁਰੂ, ਤਿਨ ਹਰ ਨਾਮ ਦ੍ਰਿੜਾਵੇ RAM ਰਾਜੇ। ਤਿਸ ਕੀ ਤ੍ਰਿਸ਼ਨਾ ਭੁਖ ਸਭ ਉਤਰੈ, ਜੋ ਹਰ ਨਾਮ ਧਿਆਵੈ। ਜੋ ਹਰ ਹਰ ਨਾਮ ਧਿਆਇੰਦੇ, ਤਿਨ ਜਮ ਨੇੜ ਨ ਆਵੈ। ਜਨ ਨਾਨਕ ਕਉ ਹਰ ਕਿਰਪਾ ਕਰ, ਨਿਤ ਜਪੇ ਹਰ ਨਾਮ, ਹਰ ਨਾਮ ਦ੍ਰਿੜਾਵੈ। ਜਿਨੇ ਗੁਰਮੁਖ ਨਾਮ ਧਿਆਇਆ, ਤਿੰਨਾ ਫਿਰ ਬਿਗਨ ਨ ਹੋਈ RAM ਰਾਜੇ। ਜਿਨੇ ਸਤਿਗੁਰ ਪੁਰਖ ਮਨਾਇਆ, ਤਿਨ ਪੂਜੇ ਸਭ ਕੋਈ। ਜਿਨੇ ਸਤਿਗੁਰ ਪਿਆਰਾ ਸੇਵਿਆ, ਤਿੰਨਾ ਸੁਖ ਸਦ ਹੋਈ। ਜਿਨਾ ਨਾਨਕ ਸਤਿਗੁਰ ਭੇਟਿਆ, ਤਿੰਨਾ ਮਿਲਿਆ ਹਰ ਸੋਈ। ਜਿਨਾ ਅੰਤਰ ਗੁਰਮੁਖ ਪ੍ਰੀਤ ਹੈ, ਤਿਨ ਹਰ ਰਖਨ ਹਾਰਾ RAM ਰਾਜੇ। ਤਿਨ ਕੀ ਨਿੰਦਾ ਕੋਈ ਕਿਆ ਕਰੇ, ਜਿਨ ਹਰ ਨਾਮ ਪਿਆਰਾ। ਜਿਨ ਹਰ ਸੇਤੀ ਮਨ ਮਾਨਿਆ, ਸਭ ਦੁਸ਼ਟ ਝਖ ਮਾਰਾ। ਜਨ ਨਾਨਕ ਨਾਮ ਧਿਆਇਆ, ਹਰ ਰਖਨ ਹਾਰਾ। ਹਰ ਜੁਗ ਜੁਗ ਭਗਤ ਭਗਤ ਉਪਾਇਆ, ਪੈਜ ਰਖਦਾ ਆਇਆ RAM ਰਾਜੇ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ RAM ਰਾਜੇ। ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛੁਡਾਇਆ। ਆਸਾ ਮਹੱਲਾ ਚੌਥਾ। ਸ਼ੰਤ ਘਰ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਮਨ ਪਰਦੇਸੀ ਵੇ ਪਿਆਰੇ, ਆਓ ਕਰੇ ਹਰ ਗੁਰੂ ਮਿਲਾਵੋ ਮੇਰੇ ਪਿਆਰੇ, ਘਰ ਵਸੈ ਹਰੇ। ਰੰਗ ਰਲੀਆਂ ਮਾਣੋ ਮੇਰੇ ਪਿਆਰੇ, ਹਰ ਕਿਰਪਾ ਕਰੇ। ਗੁਰ ਨਾਨਕ ਤੁਠਾ ਮੇਰੇ ਪਿਆਰੇ, ਮੇਲੇ ਹਰੇ। ਮੈਂ ਪ੍ਰੇਮ ਨ ਚਾਖਿਆ ਮੇਰੇ ਪਿਆਰੇ, ਭਾਉ ਕਰੇ। ਮਨ ਤ੍ਰਿਸ਼ਨਾ ਨ ਬੁਝੀ ਮੇਰੇ ਪਿਆਰੇ, ਨਿਤ ਆਸ ਕਰੇ। ਨਿਤ ਜੋਬਨ ਜਾਵੇ ਮੇਰੇ ਪਿਆਰੇ, ਜਮ ਸਾਸ ਹਿਰੇ। ਭਾਗ ਹੀ ਭਾਗਵਣੀ।
ਭਾਗ ਮਣੀ ਸੁਹਾਗਣ ਮੇਰੇ ਪਿਆਰੇ, ਨਾਨਕ ਹਰਿ ਉਰ ਧਾਰੇ। ਪਿਰ ਰਤਿਅੜੇ ਮੈਂਡੇ ਲੋਇਨ ਮੇਰੇ ਪਿਆਰੇ, ਚਾਤ੍ਰਿਕ ਬੂੰਦ ਜੀਵੈ। ਮਨ ਸੀਤਲ ਹੋਆ ਮੇਰੇ ਪਿਆਰੇ, ਹਰ ਬੂੰਦ ਪੀਵੈ। ਤਨ ਬਿਰਹੋਂ ਜਗਾਵੇ ਮੇਰੇ ਪਿਆਰੇ, ਨੀਂਦ ਨ ਪਵੈ ਕਿਵੈ। ਹਰ ਸੱਜਣ ਲੱਦਾ ਮੇਰੇ ਪਿਆਰੇ, ਨਾਨਕ ਗੁਰੂ ਲਿਵੈ। ਚੜ੍ਹ ਚੇਤ ਬਸੰਤ ਮੇਰੇ ਪਿਆਰੇ, ਭਲੀ ਰੁੱਤੇ। ਪਿਰ ਬਾਜੜਿਓ ਮੇਰੇ ਪਿਆਰੇ, ਆਂਗਨ ਧੂੜ ਲੁੱਤੇ। ਮਨ ਆਸ ਉਡੀਨੀ ਮੇਰੇ ਪਿਆਰੇ, ਦੁਇ ਨੈਣ ਜੁੱਤੇ। ਗੁਰ ਨਾਨਕ ਦੇਖ ਵਿਗਸੀ ਮੇਰੇ ਪਿਆਰੇ, ਜਿਉ ਮਾਤ ਸੁੱਤੇ। ਹਰ ਕੀਆਂ ਕਥਾ ਕਹਾਣੀਆਂ ਮੇਰੇ ਪਿਆਰੇ, ਸਤਿਗੁਰੂ ਸੁਨਾਈਆਂ। ਗੁਰ ਵਿਟੜੇ ਹਉ ਕੋਲੀ ਮੇਰੇ ਪਿਆਰੇ, ਜਿਨ ਹਰ ਮੇਲਾਈਆਂ। ਸਭ ਆਸਾਂ ਹਰ ਪੂਰੀਆਂ ਮੇਰੇ ਪਿਆਰੇ, ਮਨ ਚਿੰਦਿਅੜਾ ਫਲ ਪਾਇਆ। ਹਰ ਤੁਥੜਾ ਹਰ ਤੁਥੜਾ ਮੇਰੇ ਪਿਆਰੇ, ਜਨ ਨਾਨਕ ਨਾਮ ਸਮਾਇਆ। ਪਿਆਰੇ ਹਰ ਬਿਨ ਪ੍ਰੇਮ ਨ ਖੇਲਸਾ, ਕਿਉ ਪਾਈ ਗੁਰ ਜਿਤ ਲਗ ਪਿਆਰਾ ਦੇਖਸਾ। ਹਰ ਦਾਤੜੇ ਮੇਲ ਗੁਰੂ ਮੁਖ ਗੁਰਮੁਖ ਮੇਲਸਾ। ਗੁਰ ਨਾਨਕ ਪਾਇਆ ਮੇਰੇ ਪਿਆਰੇ, ਧੁਰ ਮਸਤਕ ਲੇਖਸਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਮਹੱਲਾ ਪੰਜਵਾਂ। ਸ਼ੰਤ ਘਰ ਪਹਿਲਾ। ਆਨੰਦੋ ਆਨੰਦ ਘਣਾ ਮੈਂ ਸੋ ਪ੍ਰਭ ਡਿਠਾ RAM। ਚਾਖਿਅਰੜਾ ਚਾਖਿਅਰੜਾ ਮੈਂ ਹਰ ਰਸ ਮੀਠਾ RAM। ਹਰ ਰਸ ਮੀਠਾ ਮਨ ਮੈਂ ਬੂਠਾ, ਸਤਿਗੁਰ ਤੂਠਾ ਸਹਿਜ ਭਇਆ। ਗ੍ਰਹਿ ਵਸ ਆਇਆ ਮੰਗਲ ਗਾਇਆ, ਪੰਚ ਦੁਸ਼ਟ ਭਾਗ ਗਿਆ। ਸੀਤਲ ਅੰਗਾਣੇ ਅੰਮ੍ਰਿਤ ਬਾਣੇ, ਸਾਜਨ ਸੰਤ ਬਸੀਠਾ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਸੋ ਪ੍ਰਭ ਨੈਣੀ ਡੀਠਾ। ਸੋਹਰੜੇ ਸੋਹਰੜੇ ਮੇਰੇ ਬੰਕ ਦੁਆਰੇ RAM। ਪਹੁ ਨਰੜੇ ਪਹੁ ਨਰੜੇ ਮੇਰੇ ਸੰਤ ਪਿਆਰੇ RAM।
ਸੰਤ ਪਿਆਰੇ ਕਾਰਜ ਸਾਰੇ, ਨਮਸਕਾਰ ਕਰ ਲੱਗੇ ਸੇਵਾ। ਆਪੇ ਜਾਂਝੀ ਆਪੇ ਮਾਂਝੀ, ਆਪ ਸੁਆਮੀ ਆਪ ਦੇਵਾ। ਆਪਣਾ ਕਾਰਜ ਆਪ ਸਵਾਰੇ, ਆਪੇ ਧਾਰਨ ਧਾਰੇ। ਕਹੋ ਨਾਨਕ ਸਹੁ ਘਰ ਮੈਂ ਬੈਠਾ, ਸੋਹੇ ਬੰਕ ਦੁਆਰੇ। ਨਉ ਨਿਧੇ ਨਉ ਨਿਧੇ ਮੇਰੇ ਘਰ ਮੈਂ ਆਈ RAM। ਸਭ ਕਿਛ ਮੈਂ ਸਭ ਕਿਛ ਪਾਇਆ, ਨਾਮ ਧਿਆਈ RAM। ਨਾਮ ਧਿਆਈ ਸਦਾ ਸਖਾਈ, ਸਹਿਜ ਸੁਭਾਈ ਗੋਵਿੰਦਾ। ਗਣਤ ਮਿਟਾਈ ਚੂਕੀ ਧਾਈ, ਕਦੇ ਨ ਵਿਆਪੇ ਮਨ ਚਿੰਦਾ। ਗੋਬਿੰਦ ਗਾਜੇ ਅਨਹਦ ਵਾਜੇ, ਅਚਰਜ ਸੋਭ ਬਣਾਈ। ਕਹੋ ਨਾਨਕ ਪਿਰ ਮੇਰੇ ਸੰਗੇ, ਤਾ ਮੈਂ ਨਵ ਨਿਧ ਪਾਈ। ਸਰਸ ਅਰੜੇ ਸਰਸ ਅਰੜੇ ਮੇਰੇ ਭਾਈ, ਸਭ ਮੀਤਾ RAM। ਬਿਖਮ ਬਿਖਮ ਅਖਾੜਾ, ਮੈਂ ਗੁਰ ਮਿਲ ਜੀਤਾ RAM। ਗੁਰ ਮਿਲ ਜੀਤਾ ਹਰ ਹਰ ਕੀਤਾ, ਟੂਟੀ ਭੀਤਾ ਭਰਮ ਗੜਾ। ਪਾਇਆ ਖਜ਼ਾਨਾ ਬਹੁਤ ਨਿਦਾਨਾ, ਸਾਨਥ ਮੇਰੀ ਆਪ ਖੜਾ। ਸੋਈ ਸੁਗਿਆਨਾ ਸੋ ਪਰਧਾਨਾ, ਜੋ ਪ੍ਰਭ ਆਪਣਾ ਕੀਤਾ। ਕਹੋ ਨਾਨਕ ਜਾਂ ਵਲ ਸੁਆਮੀ, ਤਾ ਸਰਸੇ ਭਾਈ ਮੀਤਾ। ਆਸਾ ਮਹੱਲਾ ਪੰਜਵਾਂ। ਅਕਥਾ ਹਰ ਅਕਥ ਕਥਾ, ਕਿਛ ਜਾਏ ਨ ਜਾਣੀ RAM। ਸੁਰ ਨਰ ਸੁਰ ਨਰ ਮੁਨਿ ਜਨ, ਸਹਿਜ ਵਖਾਣੀ RAM। ਸਹਿਜ ਵਖਾਣੀ ਅਮਿਓ ਬਾਣੀ, ਚਰਨ ਕਮਲ ਰੰਗ ਲਾਇਆ। ਜਪ ਏਕ ਅਲਖ ਪ੍ਰਭ ਨਿਰੰਜਨ, ਮਨ ਚਿੰਦਿਆ ਫਲ ਪਾਇਆ। ਤਜ ਮਾਨ ਮੋਹ ਵਿਕਾਰ ਦੂਜਾ, ਜੋਤੀ ਜੋਤ ਸਮਾਣੀ। ਬਿਨਵੰਤ ਨਾਨਕ ਗੁਰ ਪ੍ਰਸਾਦੀ, ਸਦਾ ਹਰ ਰੰਗ ਮਾਣੀ। ਹਰ ਸੰਤਾਂ ਹਰ ਸੰਤ ਸੱਜਣ, ਮੇਰੇ ਮੀਤ ਸਹਾਈ RAM। ਵੱਡ ਭਾਗੀ ਵੱਡ ਭਾਗੀ ਸਤ ਸੰਗਤ ਪਾਈ RAM। ਵੱਡ ਭਾਗੀ ਪਾਏ ਨਾਮ ਧਿਆਏ, ਲਾਥੇ ਦੂਖ ਸੰਤਾਪੈ। ਗੁਰ ਚਰਨੀ ਲਾਗੇ ਪਰਮ ਭਉ ਭਾਗੈ, ਆਪ ਮਿਟਾਇਆ ਆਪੈ। ਕਰ ਕਿਰਪਾ ਮੇਲੇ ਪ੍ਰਭ ਆਪਣੇ, ਵਿਛੜ ਕਤੇ ਨ ਜਾਈ। ਬਿਨਵੰਤ ਨਾਨਕ ਦਾਸ ਤੇਰਾ, ਸਦਾ ਹਰਿ ਸਰਨਾਈ। ਹਰ ਦਰੇ ਹਰ ਦਰ ਸੋਹਣ, ਤੇਰੇ ਭਗਤ ਪਿਆਰੇ RAM। ਵਾਰੀ ਤਿਨ ਵਾਰੀ ਜਾਵਾਂ, ਸਦ ਬਲਿਹਾਰੇ ਜਾਂ ਹਰ ਬਲਿਹਾਰੇ RAM। ਸਦ ਬਲਿਹਾਰੇ ਕਰ ਨਮਸਕਾਰੇ, ਜਿਨ ਭੇਟਤ ਪ੍ਰਭ ਜਾਤਾ। ਘਟ ਘਟ ਰਵ ਰਹਿਆ ਸਭ ਥਾਈ, ਪੂਰਨ ਪੁਰਖ ਬਿਦਾਤਾ। ਗੁਰ ਪੂਰਾ ਪਾਇਆ ਨਾਮ ਧਿਆਇਆ, ਜੂਏ ਜਨਮ ਨਹਾਰੇ। ਬਿਨਵੰਤ ਨਾਨਕ ਸ਼ਰਨ ਤੇਰੀ, ਰਾਖ ਕਿਰਪਾ ਧਾਰੇ। ਬੇਅੰਤਾ ਬੇਅੰਤ ਗੁਣ ਤੇਰੇ, ਕੇਤਕ ਗਾਵਾਂ RAM। ਤੇਰੇ ਚਰਨਾ ਤੇਰੇ ਚਰਨ ਧੂੜ ਵਡ ਭਾਗੇ ਪਾਵਾਂ RAM। ਹਰ ਧੂੜੀ ਨਾਈਐ ਮੈਲ ਗਵਾਈਐ, ਜਨਮ ਮਰਨ ਦੁਖ ਲਾਥੇ। ਅੰਤਰ ਬਾਹਰ ਸਦਾ ਹਦੂਰੇ, ਪਰਮੇਸ਼ਰ ਪ੍ਰਭ ਸਾਥੇ। ਮਿਟੇ ਦੂਖ ਕਲਿਆਣ ਕੀਰਤਨ, ਬਹੁੜ ਜੋਨ ਨ ਪਾਵਾਂ। ਬਿਨਵੰਤ ਨਾਨਕ ਗੁਰ ਸ਼ਰਨ ਤੇਰੇ ਤਰੀਐ, ਆਪਣੇ ਪ੍ਰਭ ਪਾਵਾਂ। ਆਸਾ ਸੰਤ ਮਹੱਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਚਰਨ ਕਮਲ ਮਨ ਬੇਦਿਆ, ਕਿਛ ਆਨ ਨ ਮੀਠਾ RAM ਰਾਜੇ। ਮਿਲ ਸੰਤ ਸੰਗਤ ਆਰਾਧਿਆ, ਹਰ ਘਟ ਘਟੇ ਡੀਠਾ RAM ਰਾਜੇ। ਹਰ ਘਟ ਘਟੇ ਡੀਠਾ ਅੰਮ੍ਰਿਤ ਊਠਾ, ਜਨਮ ਮਰਨ ਦੁਖ ਨਾਠੇ। ਗੁਣ ਨਿਧ ਗਾਇਆ ਸਭ ਦੁਖ ਮਿਟਾਇਆ, ਹਉਮੈ ਬਿਨਸੀ ਗਾਠੇ। ਪ੍ਰਿਉ ਸਹਿਜ ਸੁਭਾਈ ਛੋੜ ਨ ਜਾਈ, ਮਨ ਲਾਗਾ ਰੰਗ ਮਜੀਠਾ। ਹਰ ਨਾਨਕ ਬੇਦੇ ਚਰਨ ਕਮਲ, ਕਿਛ ਆਨ ਨ ਮੀਠਾ। ਜਿਉ ਰਾਤੀ ਜਲ ਮਾਛਲੀ, ਤਿਉ RAM ਰਸ ਮਾਤੇ RAM ਰਾਜੇ। ਗੁਰ ਪੂਰੈ ਉਪਦੇਸਿਆ, ਜੀਵਨ ਗਤ ਭਾਤੇ RAM ਰਾਜੇ। ਜੀਵਨ ਗਤ ਸੁਆਮੀ ਅੰਤਰ ਜਾਮੀ, ਆਪ ਲੀਏ ਲੜ ਲਾਏ। ਹਰ ਰਤਨ ਪਦਾਰਥੋ ਪ੍ਰਗਟੋ ਪੂਰਨ, ਛੋੜਨ ਕਤਹੂੰ ਜਾਏ। ਪ੍ਰਭ ਸੁਘਰ ਸਰੂਪ ਸੁਜਾਨ ਸੁਆਮੀ, ਤਾ ਕੀ ਮਿਟੇ ਨ ਦਾਤੇ। ਜਲ ਸੰਗ ਰਾਤੀ ਮਾਛਲੀ ਨਾਨਕ ਹਰ ਮਾਤੇ। ਚਾਤ੍ਰਿਕ ਜਾਚੈ ਬੂੰਦ ਜਿਉ ਹਰ ਪ੍ਰਾਨ ਆਧਾਰਾ RAM ਰਾਜੇ। ਮਾਲ ਖਜ਼ਾਨਾ ਸੁਤ ਭਰਾਤ ਮੀਤ ਸਭ ਹੂੰ ਤੇ ਪਿਆਰਾ RAM ਰਾਜੇ। ਸਭ ਹੂੰ ਤੇ ਪਿਆਰਾ ਪੁਰਖ ਨਿਰਾਰਾ। ਤਾ ਕੀ ਗਤ ਕਹੇ ਤਾ ਕੀ ਗਤ ਨਹੀਂ ਜਾਣੀਐ। ਹਰ ਸਾਸ ਗਿਰਾਸ ਨ ਬਿਸਰੈ ਕਬਹੂ, ਗੁਰ ਸ਼ਬਦੀ ਰੰਗ ਮਾਣੀਐ। ਪ੍ਰਭ ਪੁਰਖ ਜਗ ਜੀਵਨ ਸੰਤ ਰਸ ਪੀਵਨ। ਜਪ ਭਰਮ ਮੋਹ ਦੁਖ ਡਾਰਾ। ਚਾਤ੍ਰਿਕ ਜਾਚੇ ਬੂੰਦ ਜਿਉ ਨਾਨਕ ਹਰ ਪਿਆਰਾ। ਮਿਲੇ ਨਰਾਇਣ ਆਪਣੇ ਮਨੋਰਥ ਪੂਰਾ RAM ਰਾਜੇ। ਢਾਠੀ ਭੀਤ ਬ੍ਰਹਮ ਕੀ ਭੇਟਤ ਗੁਰ ਸੂਰਾ RAM ਰਾਜੇ। ਪੂਰਨ ਗੁਰ ਪਾਏ ਪੁਰਬ ਲਖਾਏ ਸਭ ਨਿਧ ਦੀਨ ਦਿਆਲਾ। ਆਦ ਮੱਧ ਅੰਤ ਪ੍ਰਭ ਸੋਈ ਸੁੰਦਰ ਗੁਰ ਗੋਪਾਲਾ। ਸੂਖ ਸਹਿਜ ਆਨੰਦ ਘਨੇਰੇ ਪਤਿਤ ਪਾਵਨ ਸਾਧੂ ਧੂਰਾ। ਹਰ ਮਿਲੇ ਨਰਾਇਣ ਨਾਨਕਾ ਮਨੋਰਥ ਪੂਰਾ। ਆਸਾ ਮਹੱਲਾ ਪੰਜਵਾਂ। ਸ਼ੰਤ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਜਾ ਕੋ ਪਾਏ ਕਿਰਪਾਲ ਪ੍ਰਭ ਹਰ ਹਰ ਸੇਈ ਜਪਾਤ। ਨਾਨਕ ਪ੍ਰੀਤ ਲੱਗੀ ਤਿਨ RAM ਸਿਉ ਭੇਟਤ ਸਾਧ ਸੰਗਾਤ। ਸ਼ੰਤ। ਜਲ ਦੁੱਧ ਨਿਆਈ ਰੀਤ ਅਬ ਦੁੱਧ ਆਚ ਨਹੀਂ ਮਨ ਐਸੀ ਪ੍ਰੀਤ ਹਰੀ। ਅਬ ਉਰਜਿਓ ਅਲਕ ਕਮਲੇ ਬਾਸਨ ਮਾਹੇ ਮਗਨ ਇਕ ਖਿਨ ਭੀ ਨਾਹ ਟਰੈ। ਖਿਨ ਨਾਹਿ ਟਰੀਐ ਪ੍ਰੀਤ ਹਰੀਐ ਸ਼ਿੰਗਾਰ ਹਬ ਰਸ ਅਰਪੀਐ। ਜੈ ਦੂਖ ਸੁਣੀਐ ਜਮ ਪੰਥ ਪਣੀਐ ਤਹ ਸਾਧ ਸੰਗ ਨਾ ਡਰਪੀਐ। ਕਰ ਕੀਰਤ ਗੋਵਿੰਦ ਗੁਣੀਐ ਸਗਲ ਪ੍ਰਾਸ਼ਤ ਦੁਖ ਹਰੇ। ਕਹੋ ਨਾਨਕ ਸੰਤ ਗੋਬਿੰਦ ਹਰ ਕੇ ਹਰ ਕੇ ਮਨ ਹਰ ਸਿਉ ਨੇਹੁ ਕਰਿਓ ਐਸੀ ਮਨ ਪ੍ਰੀਤ ਹਰੇ। ਜੈਸੀ ਮਛਲੀ ਨੀਰ ਇਕ ਖਿਨ ਭੀ ਨਾ ਤੀਰੈ ਮਨ ਐਸਾ ਨੇਹੁ ਕਰਿਓ।
ਹੈ ਜੈਸੀ ਚਾਤ੍ਰਿਕ ਪਿਆਸ ਖਿਨ ਖਿਨ ਬੂੰਦ ਚਵੇ ਬਰਸ ਸੁਹਾਵੇ ਮੇਹੁ। ਹਰ ਪ੍ਰੀਤ ਕਰੀਜੈ ਏ ਮਨ ਦੀਜੈ ਅਤ ਲਾਈਐ ਚਿਤ ਚਿਤ ਮੁਰਾਰੀ। ਮਾਨ ਨ ਕੀਜੇ ਸ਼ਰਨ ਪਰੀਜੇ ਦਰਸ਼ਨ ਕਉ ਬਲਿਹਾਰੀ। ਗੁਰ ਸੋ ਪ੍ਰਸੰਨੇ ਮਿਲ ਨਾਹਿ ਵਿਛੰਨੇ ਤਨ ਦੇ ਦਿਸਾ। ਤਨ ਦੇਂਦੀ ਸਾਚ ਸਨੇਹਾ। ਕਹੋ ਨਾਨਕ ਸੰਤ ਅਨੰਤ ਠਾਕੁਰ ਕੇ ਹਰ ਸਿਉ ਕੀਜੇ ਨੇਹਾ। ਮਨ ਐਸਾ ਨੇਹੁ ਕਰੇਹੋ ਚਕਵੀ ਸੂਰ ਸਨੇਹੁ ਚਿਤਵੈ ਆਸ ਘਣੀ। ਕਦ ਦਿਨੀ ਹਰ ਦੇਖੀਐ ਕੋਕਲ ਅੰਬ ਪ੍ਰੀਤ ਚਵੈ ਸੁਹਾਵੀਆਂ। ਮਨ ਹਰ ਰੰਗ ਕੀਜੀਐ ਹਰ ਪ੍ਰੀਤ ਕਰੀਜੈ ਮਾਨ ਨ ਕੀਜੈ ਇਕ ਰਾਤੀ ਕੇ ਹੱਬ ਪਹੁਣਿਆ। ਅਬ ਕਿਆ ਰੰਗ ਲਾਇਓ ਮੋਹ ਰਚਾਇਓ ਨਾਂਗੇ ਆਵਨ ਜਾਵਣਿਆ। ਥਿਰ ਸਾਧੂ ਸ਼ਰਨੀ ਪੜੀਏ ਚਰਨੀ ਅਬ ਟੂਟ ਸਮੋਹ ਜੋ ਕੀਤੀਐ। ਕਹੋ ਨਾਨਕ ਸੰਤ ਦਿਆਲ ਪੁਰਖ ਕੇ ਮਨ ਹਰ ਲਾਏ ਪ੍ਰੀਤ ਕਬ ਦਿਨੀ ਹਰ ਦੇਖੀਐ। ਨਿਸਕਰੰਕ ਜੈਸੇ ਨਾਦਨ ਸੁਨ ਸਰਵਣੀ ਹਿਓ ਨਿਸਕਰੰਕ ਜੈਸੇ ਨਾ ਦਸ ਨਾਦ ਸੁਨ ਸ਼ਰਵਣੀ ਹੀ ਉੱਡ। ਵੈ ਮਨ ਐਸੀ ਪ੍ਰੀਤ ਕੀਜੈ ਜੈਸੀ ਤਰਨ ਪਰ ਪਤਾਰ ਉਰਜੀ ਪ੍ਰਹਿ ਸਿਵੈ ਏ ਮਨ ਲਾਲ ਦੀਜੈ। ਮਨ ਲਾਲ ਹੀ ਦੀਜੈ ਭੋਗ ਕਰੀਜੈ ਹੱਬ ਖੁਸ਼ੀਆਂ ਰੰਗ ਮਾਣੇ। ਪਿਰ ਆਪਣਾ ਪਾਇਆ ਰੰਗ ਲਾਲ ਬਨਾਇਆ ਅਤ ਮਿਲਿਓ ਮਿੱਤਰ ਚਰਾਣੇ। ਗੁਰ ਥੀਆ ਸਾਖੀ ਤਾਂ ਡਿਠ ਮੋ ਆਖੀ ਪਿਰ ਜਿਹਾ ਅਵਰ ਨ ਦੀਸੈ। ਕਹੋ ਨਾਨਕ ਸੰਤ ਦਿਆਲ ਮੋਹਨ ਕੇ ਮਨ ਹਰ ਚਰਨ ਗਹੀਜੈ ਐਸੀ ਮਨ ਪ੍ਰੀਤ ਕੀਜੈ। ਆਸਾ ਮਹੱਲਾ ਪੰਜਵਾਂ। ਸ਼ਲੋਕ। ਬਨ ਬਨ ਫਿਰਤੀ ਖੋਜਤੀ ਹਾਰੀ ਬਹੁ ਅਵਗਾਹੀ। ਨਾਨਕ ਭੇਟੇ ਸਾਧ ਜਬ ਹਰ ਪਾਇਆ ਮਨ ਮਾਹੇ। ਸ਼ੰਤ ਜਾ ਕੋ ਖੋਜੇ ਅਸੰਖ ਮਣੀ ਅਨੇਕ ਤਪੇ। ਬ੍ਰਹਮ ਕੋਟਿ ਅਰਾਧੇ ਗਿਆਨੀ ਜਾਪ ਜਪੇ। ਜਪ ਤਾਪ ਸੰਜਮ ਕਿਰਿਆ ਪੂਜਾ ਅਨਕ ਸੋਧਨ ਬੰਦਨਾ। ਕਰ ਗਵਨ ਬਸਦਾ ਤੀਰਥ ਹਮ ਜਨ ਮਿਲਨ ਕਉ ਨਿਰੰਜਨਾ। ਮਾਨੁਖ ਬਨ ਤਿਨ ਪਸ਼ੂ ਪੰਖੀ, ਸਗਲ ਤੁਝੇ ਆਰਾਧਤੇ। ਦਿਆਲ ਲਾਲ ਗੋਬਿੰਦ ਨਾਨਕ, ਮਿਲ ਸਾਧ ਸੰਗਤ ਹੋਏ ਗਤੇ। ਕੋਟ ਬਿਸ਼ਨ ਅਵਤਾਰ ਸ਼ੰਕਰ ਜਟਾਧਾਰ, ਚਾਹੇ ਤੁਝੇ ਦਇਆਰ ਮਨ ਤਨ ਰੁਚ ਅਪਾਰ। ਅਪਾਰ ਅਗੰਮ ਗੋਬਿੰਦ ਠਾਕੁਰ, ਸਗਲ ਪੂਰਕ ਪ੍ਰਭ ਧਣੀ। ਸੁਰ ਸਿੱਧ ਗਨ ਗੰਧਰਬ ਬੰਧਾਵੈ, ਜਖ ਕਿੰਨਰ ਗੁਣ ਭਣੀ। ਕੋਟ ਇੰਦਰ ਅਨੇਕ ਦੇਵਾ, ਜਪਤ ਸੁਆਮੀ ਜੈ ਜੈਕਾਰ। ਅਨਾਥ ਨਾਥ ਦਿਆਲ ਨਾਨਕ, ਸਾਧ ਸੰਗਤ ਮਿਲੋ ਉਰ ਧਾਰ। ਸਾਧ ਸੰਗਤ ਮਿਲ ਉਧਾਰ। ਕੋਟ ਦੇਵੀ ਜਾ ਕੋ ਸੇਵੈ, ਲਖਮੀ ਅਨਕ ਭਾਂਤ। ਗੁਪਤ ਪ੍ਰਗਟ ਜਾ ਕੋ ਅਰਾਧੇ, ਪਉਣ ਪਾਣੀ ਦਿਨਸ ਰਾਤ। ਨਖਤਰ ਸਸਿਅਰ ਸੂਰ ਧਿਆਵੈ, ਬਸਦ ਗਗਨਾ ਗਾਵੇ। ਸਗਲ ਖਾਣੀ ਸਗਲ ਬਾਣੀ, ਸਦਾ ਸਦਾ ਧਿਆਵੈ। ਸਿਮਰਤ ਪੁਰਾਨ ਚਤੁਰ ਵੇਦ ਬੇਦੇ, ਖਟ ਸਾਤਰ ਜਾ ਕੋ ਜਪਾਤ। ਪਤਿਤ ਪਾਵਨ ਭਗਤ ਵਛਲ, ਨਾਨਕ ਮਿਲੀਏ ਸੰਗ ਸੰਗਾ ਸੰਗ ਸਾਥ। ਜੇਤੀ ਪ੍ਰਭੂ ਜਾਨਾਈ, ਰਸ ਨਾਤੇ ਤਤ ਤਾਂ ਭਣੀ। ਅਨਜਾਨ ਤਾਂ ਜੋ ਸੇਵੇ ਤੇਤੀ ਨਹਿ ਜਾਏ ਗਣੀ। ਅਵਗਿਤ ਅਗਣਤ ਅਥਾਹ ਠਾਕੁਰ, ਸਗਲ ਮੰਝੇ ਬਾਹਰਾ। ਸਰਬ ਜਾਚਕ ਏਕ ਦਾਤਾ, ਨਹਿ ਦੂਰ ਸੰਗੀ ਜਾਰਾ। ਵਸ ਭਗਤ ਥੀਆ ਮਿਲੇ ਜੀਆ, ਤਾਂ ਕੀ ਉਪਮਾ ਕਿਤ ਕਿਤ ਗਣੀ। ਇਹ ਦਾਨ ਮਾਨ ਨਾਨਕ ਪਾਏ, ਸੀਸ ਸਾਧੈ ਧਰ ਚਰਨੀ।